ਹਾਂਜੀ, ਆਜੋ ਫਿਰ ਅੱਜ ਬਣਾਉਂਦੇ ਆ ਪੰਜਾਬੀਆਂ ਦੀ ਮੋਸਟ ਫੇਵਰੇਟ ਡਿਸ਼। ਕਿਲੋ ਲਿਆ ਆਟਾ ਤੇ ਅੱਧਾ ਕਿਲੋ ਲਿਆ ਗੁੜ। ਦੇਖੋ ਫਿਰ ਕੀ ਬਣਨ ਜਾ ਰਿਹਾ। ਇਹਦਾ ਆਪਾਂ ਕਰ ਲਿਆ ਘੋਲ ਤਿਆਰ, ਤੇ ਦੱਸੋ ਕੀ ਬਣਨ ਜਾ ਰਿਹਾ? ਹਾਂਜੀ, ਬਿਲਕੁਲ ਸਹੀ ਗੈਸ ਕੀਤਾ, ਬਣਨ ਜਾ ਰਿਹਾ ਮਾਲਪੂੜੇ। ਦੇਖੋ, ਜਿਹੜਾ ਆਪਾਂ ਤਵਾ ਉਹ ਰੱਖ ਦਿੱਤਾ ਤੇ ਉੱਪਰ ਥੋੜਾ ਜਿਹਾ ਤੇਲ ਲਗਾ ਦਿੱਤਾ। ਹੁਣ ਦੇਖੋ ਜੀ, ਇਹਦੇ ਵਿੱਚ ਮਤਲਬ ਕੋਈ ਘੋਲ ਦੇ ਵਿੱਚ ਕੋਈ ਵੀ ਗੱਠ ਨਹੀਂ ਹੋਣੀ ਚਾਹੀਦੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰੋ ਜਦ ਤੱਕ ਆਪਣਾ ਤਵਾ ਵੀ ਗਰਮ ਹੋ ਰਿਹਾ। ਹੁਣ ਆਪਾਂ ਬਣਾ ਰਹੇ ਹਾਂ ਪੂੜਾ। ਦੇਖੋ, ਤਵੇ ਦੇ ਉੱਪਰ ਘੋਲ ਪਾ ਕੇ ਫਿਰ ਇਸ ਨੂੰ ਗੱਤੇ ਦੀ ਸਹਾਇਤਾ ਦੇ ਨਾਲ ਚਾਰੇ ਪਾਸੇ ਫੈਲਾ ਲਿਆ। ਇਹ ਬਹੁਤ ਹੀ ਟੇਸਟੀ ਵੀ ਹੁੰਦਾ ਤੇ ਹੈਲਦੀ ਵੀ ਹੁੰਦਾ। ਚੰਗੀ ਤਰ੍ਹਾਂ ਇਸ ਨੂੰ ਗੱਤੇ ਨਾਲ ਆਪਾਂ ਫੈਲਾ ਲਿਆ। ਸਾਈਡਾਂ ਤੇ ਹੁਣ ਆਪਾਂ ਇਹਦੇ ਤੇਲ ਲਗਾਤਾ ਤਾਂ ਕਿ ਇਹ ਤਵੇ ਨਾਲ ਨਾ ਚਿਪਕੇ। ਹਾਂਜੀ, ਦੇਖੋ, ਬਹੁਤ ਚੰਗੀ ਤਰ੍ਹਾਂ ਸੇਕਿਆ ਗਿਆ ਇਹ। ਬਸ ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਜਿਹੜੇ ਬਣਾ ਲਾਂਗੇ। ਜਿਹਨੇ ਜਿਹਨੇ ਵੀ ਖਾਣੇ ਆ, ਆ ਸਕਦੇ ਹੋ, ਤੇ ਵੀਡੀਓ ਨੂੰ ਐਂਡ ਤੱਕ ਇੰਜੋਏ ਕਰਿਓ।